ਅੱਜ ਦੀ ਵੱਡੀ ਖਬਰ ਤਰਨਤਾਰਨ ਤੋਂ, ਜਿੱਥੇ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਅਧੀਨ ਤਰਨਤਾਰਨ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਜੀ ਹਾਂ, ਤਰਨਤਾਰਨ ਪੁਲਿਸ ਵੱਲੋਂ 6 ਨਸ਼ਾ ਤਸਕਰਾਂ ਦੀ ਕੁੱਲ 2 ਕਰੋੜ 42 ਲੱਖ 10 ਹਜ਼ਾਰ ਰੁਪਏ ਦੀ ਜਾਇਦਾਦ ਨੂੰ ਫਰੀਜ਼ ਕੀਤਾ ਗਿਆ ਹੈ। ਇਹ ਕਾਰਵਾਈ ਮਾਨਯੋਗ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਆਈਪੀਐਸ ਦੀ ਅਗਵਾਈ ਹੇਠ ਕੀਤੀ ਗਈ। ਆਓ ਇੱਕ ਨਜ਼ਰ ਮਾਰਦੇ ਹਾਂ ਕਿਹੜੇ-ਕਿਹੜੇ ਨਸ਼ਾ ਤਸਕਰਾਂ ਦੀ ਕਿੰਨੀ ਕਿੰਨੀ ਜਾਇਦਾਦ ਫਰੀਜ਼ ਕੀਤੀ ਗਈ। ਹਰਦਿਆਲ ਸਿੰਘ ਉਰਫ ਸੇਵਕ, ਜਾਇਦਾਦ ਦੀ ਕੀਮਤ 40 ਲੱਖ 80 ਹਜ਼ਾਰ। ਬਲਜੀਤ ਸਿੰਘ ਉਰਫ ਲਾਡੀ 56 ਲੱਖ 60 ਹਜ਼ਾਰ। ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਹਰਪਾਲ ਸਿੰਘ, ਜਾਇਦਾਦ ਦੀ ਕੀਮਤ 40 ਲੱਖ 10 ਹਜ਼ਾਰ ਰੁਪਏ। ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਸੁਖਵੰਤ ਸਿੰਘ 38 ਲੱਖ 45 ਹਜ਼ਾਰ। ਗੁਰਮੇਜ ਸਿੰਘ ਦੀ ਜਾਇਦਾਦ ਦੀ ਕੀਮਤ 42 ਲੱਖ 75 ਹਜ਼ਾਰ। ਯੋਧਵੀਰ ਸਿੰਘ ਉਰਫ ਢੋਲੀ, ਜਾਇਦਾਦ ਦੀ ਕੀਮਤ 41 ਲੱਖ 40 ਹਜ਼ਾਰ। ਤੁਹਾਨੂੰ ਦੱਸ ਦਈਏ, ਇਹ ਸਭ ਨਸ਼ਾ ਤਸਕਰ ਮਹਿੰਦੀਪੁਰ ਅਤੇ ਹਵੇਲੀਆਂ ਇਲਾਕੇ ਨਾਲ ਸੰਬੰਧਿਤ ਹਨ। ਇਹਨਾਂ ਤੇ NDPS ਐਕਟ ਹੇਠ ਮਾਮਲੇ ਦਰਜ ਹਨ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ, ਕੈਮਰਾਮੈਨ ਦਾਰਾ ਡੱਲ।
ਸਰ, ਅੱਜ ਜਿਹੜਾ ਇਹ ਪਿੰਡ ਮਹਿਦੀਪੁਰ ਵਿਖੇ ਜਿਹੜਾ ਇਹ ਆਪਣੇ ਪੋਸਟਰ ਲਾਏ ਗਏ, ਕਿਸ ਸੰਬੰਧ ਵਿੱਚ?
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੀ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ, ਐਸਐਸਪੀ ਤਰਨਤਾਰਨ ਸ਼੍ਰੀ ਅਭਿਮਨਿਊ ਰਾਣਾ ਜੀ ਵੱਲੋਂ ਜਿੱਥੇ ਸਮਗਲਰਾਂ ਨੂੰ ਗ੍ਰਿਫਤਾਰ ਕਰਨ ਦੀਆਂ ਜਿਹੜੀਆਂ ਸਖਤ ਹਦਾਇਤਾਂ ਆ ਤੇ ਇਹਨਾਂ ਵੱਲੋਂ ਬਣਾਈ ਗਈ ਨਜਾਇਜ਼ ਪ੍ਰਾਪਰਟੀ ਨੂੰ ਅਟੈਚ ਕਰਨ ਦੀਆਂ ਜਿਹੜੀਆਂ ਕਾਰਵਾਈਆਂ, ਉਸ ਲੜੀ ਦੇ ਵਿੱਚ ਅੱਜ 6 ਵਿਅਕਤੀ ਨੇ ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ, ਜਿਨ੍ਹਾਂ ਵਿੱਚੋਂ 5 ਥਾਣਾ ਖੇਮਕਰਨ ਦੇ ਮਹਿਦੀਪੁਰ ਦੇ ਨੇ ਤੇ ਇੱਕ ਹਵੇਲੀਆਂ ਦਾ। ਟੋਟਲ 6 ਵਿਅਕਤੀਆਂ ਦੇ ਜਿਹੜੇ ਘਰ ਨੇ, ਜਿਨ੍ਹਾਂ ਦੀ ਕੀਮਤ 2 ਕਰੋੜ 42 ਲੱਖ ਤੇ 10 ਹਜ਼ਾਰ ਰੁਪਏ ਬਣਦੀ ਹੈ, ਇਹਨਾਂ ਦੇ ਘਰ ਜਿਹੜੇ ਆ ਉਹ ਫਰੀਜ਼ ਕੀਤੇ ਗਏ ਨੇ। ਇਹਨਾਂ ਦੇ ਜਿਹੜੇ ਕੇਸ ਬਣਾ ਕੇ 68 ਐਫ NDPS act ਤਹਿਤ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀ, ਜੋ ਆਰਡਰ ਜਿਹੜੇ ਰਿਸੀਵ ਹੋ ਗਏ ਨੇ। ਸੋ ਇਸ ਲੜੀ ਦੇ ਵਿੱਚ ਜਿਹੜੇ ਆ ਇਹਨਾਂ ਦੀ ਫਰੀਜ਼ਿੰਗ ਆਰਡਰ ਨੇ ਜਿਹੜੇ ਕੰਪੀਟੈਂਟ ਅਥਾਰਟੀ ਦੇ, ਇਹਨਾਂ ਦੇ ਘਰਾਂ ਦੇ ਬਾਹਰ ਜਿਹੜਾ ਚਿਪਕਾਏ ਗਏ ਨੇ। ਸੋ ਇਹਦੀ ਜਿਹੜੀ ਫਰਦਰ ਪ੍ਰੋਸੀਡਿੰਗ ਆ, ਸਜ਼ਾ ਹੋਣ ਤੋਂ ਬਾਅਦ ਇਹਨੂੰ ਜਿਹੜਾ ਸੀਜ਼ ਕਰਨ ਦਾ ਕੰਮ ਆ, ਉਹ ਵੀ ਇਹਨੂੰ ਅਮਲੀ ਜਾਮਾ ਲਿਆਇਆ ਜਾਵੇਗਾ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਕੁਝ ਵਿਅਕਤੀ ਜਿਹੜੇ ਆ ਕਿਸੇ ਲਾਲਚ ਦੇ ਵਿੱਚ ਆ ਕੇ ਨਸ਼ਿਆਂ ਦੇ ਧੰਦੇ ਦੇ ਵਿੱਚ ਵਿਫਲਤ ਹੋ ਜਾਂਦੇ ਨੇ।
ਪਰੰਤੂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਜਿਹੜਾ NDPS act ਦਾ 68 NDPS act ਆ, ਉਹਦੇ ਤਹਿਤ ਜਿਹੜੀਆਂ ਇਹਨਾਂ ਨੇ ਅਵੈਧ ਬਣਾਈਆਂ ਗਈਆਂ ਜਾਇਦਾਦਾਂ ਨੇ, ਉਹ ਜ਼ਬਤ ਹੋ ਜਾਣੀਆਂ ਨੇ। ਸੋ ਐਸਐਸਪੀ ਸਾਹਿਬ ਵੱਲੋਂ ਜਿਹੜੀ ਕਾਫੀ ਸਖਤੀ ਨਾਲ ਇਹਦੀ ਪਾਲਣਾ ਕੀਤੀ ਜਾ ਰਹੀ ਹੈ। ਜਿੱਥੇ ਅਸੀਂ ਰੋਜ਼ਾਨਾ ਡਰੋਨਾਂ ਦੀ, ਹੈਰੋਇਨ ਦੀ ਰਿਕਵਰੀ ਕਰ ਰਹੇ ਹਾਂ, ਉੱਥੇ ਇਸ ਧੰਦੇ ਦੇ ਵਿੱਚ ਗ੍ਰਸਤ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਬਣਾਈ ਗਈ ਜਿਹੜੀ ਅਵੈਧ ਜਾਇਦਾਦ ਆ, ਉਹਨੂੰ ਕਾਨੂੰਨੀ ਪ੍ਰਕਿਰਿਆ ਰਾਹੀਂ ਜਿਹੜੀ ਹੈ ਇਹਨਾਂ ਨੂੰ ਫਰੀਜ਼ ਤੇ ਸੀਜ਼ ਕਰਵਾ ਰਹੇ ਹਾਂ।
ਸਰ, ਅੱਗੇ ਇਹਨਾਂ ਦੇ ਮਤਲਬ ਆਮ ਪਬਲਿਕ ਦੇ ਲਈ ਜਾਂ ਕੀ ਮੈਸੇਜ ਹੈ ਵੀ ਕਿਸ ਤਰ੍ਹਾਂ ਰਹਿਤ ਰਿਹਾ ਜਾਵੇ?
ਦੇਖੋ, ਅੱਜ ਦਾ ਮੈਸੇਜ ਤੁਸੀਂ ਮੇਰੇ ਨਾਲ ਸੀਗੇ, ਘਰ ਵਾਲਿਆਂ ਦਾ ਰਿਐਕਸ਼ਨ ਤੇ ਪਿੰਡ ਵਾਲਿਆਂ ਦਾ ਰਿਐਕਸ਼ਨ ਤੁਸੀਂ ਵੇਖਿਆ ਹੋਵੇਗਾ। ਇਹਦੇ ਵਿੱਚ ਸਾਨੂੰ ਪਿੰਡ ਦੀ ਪੰਚਾਇਤ, ਸਰਪੰਚ, ਨੰਬਰਦਾਰ ਤੇ ਸਾਰਿਆਂ ਨੇ ਪੂਰਨ ਸਹਿਯੋਗ ਦਿੱਤਾ ਤੇ ਇਹਦੇ ਨਾਲ ਇੱਕ ਮੈਸੇਜ ਜਿਹੜੇ ਗਲਤ ਧੰਦਿਆਂ ਦੇ ਵਿੱਚ ਇਨਵੋਲਵ ਆ, ਉਹਨਾਂ ਵੱਲ ਜਾਂਦਾ ਹੈ ਕਿ ਇਹਨਾਂ ਕੰਮਾਂ ਦੇ ਵਿੱਚ ਕੁਝ ਨਹੀਂ ਰੱਖਿਆ। ਬਣਾਈਆਂ ਗਈਆਂ ਅਵੈਧ ਜਾਇਦਾਦਾਂ ਇੱਕ ਸੈਕਿੰਡ ਦੇ ਵਿੱਚ ਜਿਹੜੀਆਂ ਨੇ ਉਹ ਸਰਕਾਰੀ ਹੋ ਜਾਂਦੀਆਂ ਨੇ। ਆਪਣੇ ਜਿਹੜੇ ਕਿਰਤ ਕਮਾਈ ਕਰਨ ਤੇ ਇਸ ਧੰਦਿਆਂ ਤੋਂ ਜਿਹੜਾ ਉਹ ਪਿੱਛੇ ਆ ਜਾਣ, ਨਹੀਂ ਤਾਂ ਮੁਕੱਦਮਿਆਂ ਵਿੱਚ ਸਜ਼ਾ ਵੱਖਰੀ ਤੇ ਉਹਨਾਂ ਵੱਲੋਂ ਬਣਾਈਆਂ ਗਈਆਂ ਅਵੈਧ ਜਾਇਦਾਦਾਂ ਜਿਹੜੀਆਂ ਨੇ ਉਹ ਇਸੇ ਤਰੀਕੇ ਨਾਲ ਜ਼ਬਤ ਤੇ ਆਪਣਾ ਜਿਹੜੀਆਂ ਫਰੀਜ਼ ਤੇ ਸੀਜ਼ ਹੋਣਗੀਆਂ।
Thank you sir.